ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਨਿਵੇਕਲੀ ਪਹਿਲ ਕਰਦਿਆਂ ਸੂਬੇ ਦੇ ਵਿੱਚ ਭੀਖ ਮੰਗ ਰਹੇ ਬੱਚਿਆਂ ਦੇ ਡੀਐਨਏ ਟੈਸਟ ਕਰਵਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਸ ਤਹਿਤ ਦੇ ਵਿੱਚ ਭਿਖਾਰੀਆਂ ਦੇ ਵੱਲੋਂ ਅਗਵਾ ਕੀਤੇ ਗਏ ਬੱਚਿਆਂ ਨੂੰ ਰੈਸਕਿਊ ਕਰਕੇ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਇਆ ਜਾ ਰਿਹਾ ਹੈ। ਇਸ ਬਾਰੇ ਬੋਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਸਾਡੇ ਦੇਸ਼ ਦੀ ਬਹੁਤ ਵੱਡੀ ਤਰਾਸਦੀ ਹੈ ਤੇ ਕੁਝ ਲੋਕਾਂ ਦੇ ਵੱਲੋਂ ਬੱਚਿਆਂ ਨੂੰ ਅਜਿਹਾ ਕੰਮ ਜਿਹੜਾ ਕਰਵਾਇਆ ਜਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਅਮਰਗੜ੍ਹ ਵਿਖੇ ਨਵੇਂ ਸਬ-ਡਵੀਜ਼ਨ ਦਾ ਉਦਘਾਟਨ ਕਰਨ ਪਹੁੰਚੇ ਸਨ ਤੇ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਮੁਹਿੰਮ ਬਾਰੇ ਪੁੱਛੇ ਜਾਣ ਤੇ ਉਹਨਾਂ ਕਿਹਾ ਹੈ ਕਿ ਇਹ ਲੋਕ ਬੱਚਿਆਂ ਨੂੰ ਅਗਵਾ ਕਰਕੇ ਜਾਂ ਫਿਰ ਉਹਨਾਂ ਨੂੰ ਵਰਗਲਾ ਕਰਕੇ ਜਾਂਦੇ ਨੇ ਤੇ ਫਿਰ ਉਹਨਾਂ ਦੇ ਕੋਲੋਂ ਇਹ ਕੰਮ ਜਿਹੜੇ ਕਰਵਾਏ ਜਾਂਦੇ ਨੇ। ਇੱਥੋਂ ਤੱਕ ਕਿ ਇਹ ਲੋਕ ਬੜੀ ਬੇਰਹਿਮੀ ਦੇ ਨਾਲ ਕਈ ਬੱਚਿਆਂ ਨੂੰ ਅਪਾਹਜ ਵੀ ਕਰ ਦਿੰਦੇ ਨੇ ਅਤੇ ਤਾਂ ਜੋ ਲੋਕ ਉਹਨਾਂ ਤੇ ਰਹਿਮ ਕਰ ਸਕਣ। ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪੂਰੇ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਇਹ ਮੁਹਿੰਮ ਜਿਹੜੀ ਉਹ ਸ਼ੁਰੂ ਕੀਤੀ ਗਈ ਤੇ ਕਈ ਬੱਚਿਆਂ ਨੂੰ ਰੈਸਕਿਊ ਕਰਕੇ ਉਹਨਾਂ ਦੇ ਜਿਹੜਾ ਹੈ ਘਰ ਪਹੁੰਚਾਇਆ ਗਿਆ।
ਇੰਡਸਟਰੀ ਦੇ ਵਿਕਾਸ ਲਈ ਵੈਸੇ ਚੱਲੀ ਜਾਂਦਾ ਹੈ, ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ। ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ, ਉਹਨਾਂ ਨਾਲ ਵੀ ਸਲਾਹ ਕਰ ਰਹੇ ਹਾਂ। ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ, ਉਹਨਾਂ ਨਾਲ ਵੀ ਗੱਲ ਚੱਲਦੀ ਹੈ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਹੈ, ਉਹ ਕਾਫੀ ਹੱਦ ਤੱਕ ਦਿਖਣ ਲੱਗ ਪਈ। 55,000 ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਖੇਤਾਂ ਦੇ ਵਿੱਚ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ 21% ਤੋਂ 63% ਤੱਕ ਲੈ ਗਏ, ਠੀਕ ਹੈ ਨਾ? ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। 10 ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ, ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ ਹਾਂ।
ਸੀਐਮ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ। ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਟ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ, ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ ਪੰਜਾਬ 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ, ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ, ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਹੈ।